ਇਹ ਕਿਥੇ ਕੀਤਾ ਗਿਆ ਤਾਂ ਕਿਸ ਵਿਅਕਤੀ ਦਾ ਜਿਹੜਾ ਹੋਇਆ ਇਹ ਜਿਹੜਾ ਪਿੱਛੇ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਸਿਮਰਨ ਏਲੀਅਸ ਜਤਨ ਕਾਲੀ ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਫੋਰਮੇਸ਼ਨ ਮਿਲਦੇ ਪਤਾ ਲੱਗਿਆ ਵੀ ਉਹ ਇੱਧਰ ਆਰਐਫਕੇ ਰੋਡ ਦੇ ਅੱਗੇ ਸੋਡੀ ਵਾਲੇ ਦੇ ਕੋਲੇ ਇਧਰਲੇ ਪਾਸੇ ਉਹ ਕੰਮ ਕਰਦਾ ਤੇ ਇਨਫੋਰਮੇਸ਼ਨ ਬੇਸ ਨਕਾ ਬਣੀਆਂ ਕੀਤੀਆਂ ਗਈਆਂ ਇੱਕ ਨਕਸ਼ੇ ਤੇ ਸਾਡੇ ਡੀਐਸਪੀ ਸਿਟੀ ਡੀਐਸਪੀ ਡੀ ਸੀਏ ਇਨਚਾਰਜ ਤੇ ਐਸਐਚਓ ਸਿਟੀ ਰਾ ਉਥੇ ਸੀਗੇ ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਉਸਤਾਜਾ ਨੇ ਰੁਕਣ ਦਾ ਇਸ਼ਾਰਾ ਕੀਤਾ ਉਸਨੇ ਉਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀਆਂ ਨੇ ਫਾਲੋ ਕੀਤਾ ਤੇ ਉਸਨੇ ਕੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਜੀ ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵੱਜੇ ਮਤਲਬ ਬਚਤ ਰਹੀ ਕਿ ਜਿਹੜਾ ਸਾਡੇ ਡਰਾਈਵਰ ਦੀ ਸੀਟ ਵੱਲੋਂ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਕਿਉਂ ਉਸ ਨੂੰ ਮਾਰਨਿੰਗ ਦਿੱਤੇ ਹੋਏ ਤਾਂ ਉਸ ਤੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਤੇ ਸਿਵਲ ਹਸਪਤਲ ਵਿੱਚ ਦਾਖਲ ਕਰਾਇਆ ਸਰ ਜੀ ਇਸ ਵੈਪਨ ਨਾਲ ਉਸਨੇ ਫਾਇਰ ਕੀਤਾ ਕਿ ਉਹੀ ਵੀ ਆਪਣੇ ਜੋ ਵਰਤਿਆ ਗਿਆ ਇਹ ਜੀ ਚੈੱਕ ਕਰਾਂਗੇ ਜੀ ਚੈੱਕ ਕਰਾਂਗੇ ਉਹ ਬੱਤੀਪੁਰ ਦਾ ਇੱਕ ਪਿਸਤਲ ਹੈ ਜਿਸ ਦੇ ਨਾਲ ਫਾਇਰ ਕੀਤੇ ਉਹ ਅਸੀਂ ਰਿਕਵਰ ਕੀਤਾ ਤੇ ਬਾਕੀ ਕੀ ਹੈ ਉਹੀ ਵੈਪਨ ਜਿਸ ਨਾਲ ਮਰਡਰ ਵੈਪਨ ਹੈ ਕਹਿੰਦੀ ਬਾਅਦ ਦੀ ਤਫਤੀਸ਼ ਦਾ ਹੈ ਸਰ ਹੁਣ ਤੱਕ ਟੋਟਲ ਕਿੰਨੇ ਜਿਹੜੇ ਗ੍ਰফতার ਕਰਨੇ ਦੋ ਪਹਿਲਾਂ ਕੀਤੇ ਸੀ ਜੀ ਕਨਵ ਤੇ ਹਰਸ਼ ਤੇ ਇਹ ਤੀਜਾ ਜਿਹੜਾ ਜਤਨ ਕਾਲੀ ਐ ਇਹਨੂੰ ਗ੍ਰফতার ਕਰਨਾ ਤੇ ਫਰੋਹ ਫਰੋਹਪਰ ਦੇ ਲੈਣ ਵਾਲਾ ਜ ਆਸਪਾਸ ਤੇ ਹਾਂਜੀ ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜਮ ਬਦਨੀ ਜਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਲ ਦੀ ਬਸਤੀ ਜੀ ਰਹਦਾ ਸੀ ਕਾਫੀ ਸਮੇਂ ਜੀ